ਨੂੰ ਔਰ 3.5 ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਸਾਡੇ ਮਿਨਿਸਟਰ ਸਾਹਿਬਾ, ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ Maan ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਔਰ ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਐਸੇ ਤਰ੍ਹਾਂ ਤਰੱਕੀ ਕਰਦੇ ਰਹੋ। Thank you. ਨੂੰ ਔਰ 3.5 ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਸਾਡੇ ਮਿਨਿਸਟਰ ਸਾਹਿਬਾ, ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ Maan ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਔਰ ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਐਸੇ ਤਰ੍ਹਾਂ ਤਰੱਕੀ ਕਰਦੇ ਰਹੋ। Thank you. ਨੂੰ ਔਰ 3.5 ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਸਾਡੇ ਮਿਨਿਸਟਰ ਸਾਹਿਬਾ, ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ Maan ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਔਰ ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਐਸੇ ਤਰ੍ਹਾਂ ਤਰੱਕੀ ਕਰਦੇ ਰਹੋ। Thank you. ਨੂੰ ਔਰ 3.5 ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਸਾਡੇ ਮਿਨਿਸਟਰ ਸਾਹਿਬਾ, ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ Maan ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਔਰ ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਐਸੇ ਤਰ੍ਹਾਂ ਤਰੱਕੀ ਕਰਦੇ ਰਹੋ। Thank you. ਨੂੰ ਔਰ 3.5 ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਸਾਡੇ ਮਿਨਿਸਟਰ ਸਾਹਿਬਾ, ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ Maan ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਐਸੇ ਤਰ੍ਹਾਂ ਤਰੱਕੀ ਕਰਦੇ ਰਹੋ। Thank you.